ਅਕਾਲੀ ਦਲ ਨਵਾਂ ਬਣਾਉਣ ਦੀ ਗੱਲ ਆਖੀ ਗਈ ਕਿ ਤੁਸੀਂ ਚੁੱਲ੍ਹੇ ਸਾਰੇ ਇੱਕ ਕਰ ਲਓ, ਫਿਰ ਇਹ ਵੱਖਰੇ ਵੱਖਰੇ ਹੋ ਗਏ ਨੇ।
ਹਾਂਜੀ,
ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਤੇ ਇਹਨਾਂ ਦਾ ਸਿਆਸੀ ਆਪਣੇ ਗੱਲਬਾਤ ਆ।
ਜੀ ਬਿਲਕੁਲ।
ਅਸੀਂ ਤਾਂ ਬਹੁਤ ਕੋਸ਼ਿਸ਼ ਕਰੀਦੀ ਹੈ ਹਮੇਸ਼ਾ। ਇਹ ਬਾਦਲ ਪਰਿਵਾਰ ਵੀ ਉਹ ਹੁਣ ਸਿਆਸੀ ਆਪਣੇ ਉਹਨਾਂ ਦੀ ਗੱਲਬਾਤ ਹੈ, ਇਧਰੋਂ ਇਹਨਾਂ ਦੀ ਵੀ ਸਿਆਸੀ ਹੈ।
ਸਮਝਾਉਂਗੇ ਕੁਛ?
ਉਹ ਆਪੋਂ ਵੀ ਕੋਈ ਗੱਲ ਹੁੰਦੀ ਸੀ, ਉਹ ਹਮੇਸ਼ਾ ਸਲਾਹ ਜ਼ਰੂਰ ਲੈਂਦੇ ਸੀ।
ਜੀ
ਤੇ ਹੁਣ ਇਹ ਵੀ ਜੇ ਕੋਈ ਸਹੀ ਕੋਈ ਸਲਾਹ ਲੈਣਗੇ, ਗੁਰਮਤਾ ਕਰਨਗੇ, ਤੇ ਆਪਾਂ ਹਮੇਸ਼ਾ ਆਪਣੇ
ਜੀ ਜੀ। ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੋ ਪੰਜਾਬ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਭਾਈਚਾਰੇ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਦੇ ਨੇ?
ਗੁਰੂ ਸਾਹਿਬ ਨੇ ਦੇਖੋ ਆਪਣੇ ਜਿਹੜੀ ਸ਼ਹੀਦੀ ਹੈ ਹਿੰਦੂ ਧਰਮ ਦੀ ਰੱਖਿਆ ਵਾਸਤੇ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਹੂੰ ਜੀ। ਹੂੰ
ਗੁਰੂ ਸਾਹਿਬ ਨੇ ਸਾਂਝੀਵਾਲਤਾ ਦਾ ਜਿਹੜਾ ਉਪਦੇਸ਼ ਦਿੱਤਾ ਤੇ ਆਪਾਂ ਵੀ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣਾ ਚਾਹੀਦਾ।
ਹੂੰ ਬਿਲਕੁਲ।
ਸਾਰਿਆਂ ਨੂੰ ਆਪਾਂ ਨੂੰ ਇੱਕ ਦੂਜੇ ਨਾਲ ਭਾਈਚਾਰਾ ਕਾਇਮ ਰੱਖਣਾ ਚਾਹੀਦਾ ਤੇ ਕੋਈ ਵੀ ਗਲਤਫਹਿਮੀ 'ਚ ਕਿਸੇ ਨੂੰ ਵੀ ਨਹੀਂ ਆਉਣਾ ਚਾਹੀਦਾ।
ਹੂੰ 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 ਹੂੰ
ਹਮੇਸ਼ਾ ਆਪਾਂ ਇਕੱਤਰਤਾਈ ਦੇ ਨਾਲ ਹੀ ਸਾਰੇ ਕੰਮ ਚੰਗੇ ਲੱਗਦੇ ਨੇ।
ਹੂੰ। ਬਾਬਾ ਜੀ, ਤੁਸੀਂ ਕਈ ਸਰਕਾਰਾਂ ਦੇ ਨਾਲ ਕੰਮ ਕੀਤਾ ਹੈ, ਮਤਲਬ ਤੁਹਾਡੇ ਕੋਲ ਆਪ ਆਉਂਦੇ ਨੇ ਕਿ ਆਸ਼ੀਰਵਾਦ ਦਿਓ ਸਾਡੀਆਂ ਸਰਕਾਰਾਂ ਨੂੰ, ਤੇ ਇੱਕ ਇੱਥੇ ਵਿੱਚ ਆਪਣੀ ਖੇਤਰੀ ਪਾਰਟੀ, ਉਹਨਾਂ ਦੇ ਵਿੱਚ ਵੀ ਪਾੜ ਪਿਆ ਹੋਇਆ।
ਬਿਲਕੁਲ
ਐਸਜੀਪੀਸੀ ਦੀ ਤੁਸੀਂ ਹੁਣ ਇਹ ਗੱਲ ਕੀਤੀ, ਉਹ ਵੱਖਰਾ ਸਮਾਗਮ ਮਨਾ ਰਹੇ ਨੇ, ਦੂਜੇ ਵੱਖਰਾ ਮਨਾ ਰਹੇ ਨੇ। ਕਿਵੇਂ ਵੇਖਦੇ ਹੋ ਕਿ ਪੰਜਾਬ ਦੇ ਲਈ ਇਹ ਸਹੀ ਹੈ ਕਿ ਨਹੀਂ?
ਨਹੀਂ, ਇਹ ਹਮੇਸ਼ਾ ਚੱਲਿਆ ਹੀ ਆਉਂਦਾ।
ਹੂੰ ਜੀ।
ਸਰਕਾਰਾਂ ਆਪਣਾ ਕਰਦੀਆਂ ਨੇ, ਧਾਰਮਿਕ ਜਥੇਬੰਦੀਆਂ ਆਪਣਾ ਕਰਦੀਆਂ ਨੇ।
ਹੂੰ ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਪਹਿਲਾਂ ਵੀ ਜਦੋਂ ਆਪਣੇ ਕੈਪਟਨ ਅਮਰਿੰਦਰ ਸਿੰਘ ਸੀ ਉਦੋਂ ਉਹਨਾਂ ਨੇ ਵੀ ਅਲੱਗ ਹੀ ਕੀਤਾ ਸੀ, ਤੇ ਜਦੋਂ ਅਕਾਲੀ ਦਲ ਸੀ, ਕਿਉਂਕਿ ਅਕਾਲੀ ਦਲ ਸ਼੍ਰੋਮਣੀ ਕਮੇਟੀ ਨੂੰ ਚਲਾਉਂਦਾ, ਉਦੋਂ ਉਹਨਾਂ ਨੇ ਇਕੱਠੇ ਸਾਰੇ ਪ੍ਰੋਗਰਾਮ ਕੀਤੇ।
ਹੂੰ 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 ਬਿਲਕੁਲ। ਹੂੰ ਹੂੰ।
ਪਰ ਉਸ ਤੋਂ ਬਾਅਦ ਆਪਣੇ ਤੇ ਇਹਨਾਂ ਦੇ ਵਿੱਚ ਵੀ ਚਲੋ ਮਹਾਰਾਜ ਸਮੱਤ ਬਖਸ਼ਣ, ਸਾਰੇ ਇਕੱਤਰ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ ਜੀਓ।
ਹੁਣ ਇਹਨਾਂ 'ਚ ਵੀ ਪਾੜ ਪਈ ਜਾਂਦਾ ਹੈ। ਅੱਛਾ, ਤੁਸੀਂ ਜੀ। ਹੂੰ ਹੂੰ
ਸਾਰੇ ਆਪਾਂ ਇੱਕ ਹੀ ਸਾਡਾ ਪਿਤਾ, ਇੱਕ ਹੀ ਗੁਰੂ ਹੈ।
ਬਿਲਕੁਲ।
ਸਾਰਿਆਂ ਨੂੰ ਇਕੱਤਰਤਾਈ ਦੇ ਨਾਲ ਹੀ ਜਿਹੜੇ ਆ ਉਹ ਪ੍ਰੋਗਰਾਮ ਮਨਾਉਣੇ ਚਾਹੀਦੇ ਨੇ।
ਹੂੰ ਹੂੰ ਹੂੰ। ਜੋ ਅਕਾਲ ਤਖਤ ਵੱਲੋਂ ਸੰਦੇਸ਼ ਹੋਇਆ ਉਹਦੇ 'ਚ ਵੀ ਆਨਾਕਾਨੀ ਕਰਦੇ, ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਕਿ ਕਿਵੇਂ ਇਕੱਠੇ ਹੋਵੋ ਤੁਸੀਂ ਸਾਰੇ ਜਾਣੇ?
ਕਿਹਨਾਂ ਨੇ ਕੀ ਸੰਦੇਸ਼?
ਜਦੋਂ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਨਵਾਂ ਬਣਾਉਣ ਦੀ ਗੱਲ ਆਖੀ ਗਈ ਕਿ ਤੁਸੀਂ ਚੁੱਲ੍ਹੇ ਸਾਰੇ ਇੱਕ ਕਰ ਲਓ, ਫਿਰ ਇਹ ਵੱਖਰੇ ਵੱਖਰੇ ਹੋ ਗਏ ਨੇ।
ਹਾਂਜੀ,
ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਤੇ ਇਹਨਾਂ ਦਾ ਸਿਆਸੀ ਆਪਣੇ ਗੱਲਬਾਤ ਆ।
ਜੀ ਬਿਲਕੁਲ।
ਅਸੀਂ ਤਾਂ ਬਹੁਤ ਕੋਸ਼ਿਸ਼ ਕਰੀਦੀ ਹੈ ਹਮੇਸ਼ਾ, ਜਿੱਥੇ ਅਕਾਲ ਤਖਤ ਸਾਹਿਬ ਨੂੰ ਆਪਣੇ ਸਮਰਪਿਤ ਭਾਵਨਾ ਦੇ ਨਾਲ ਹੀ ਆਪਾਂ ਇਸੇ ਕਰਕੇ ਸ਼ਤਾਬਦੀ ਇਕੱਠੇ ਹੋ ਕੇ ਮਨਾਈਏ।
ਹੂੰ ਹੂੰ ਜੀ
ਤੇ ਪਹਿਲਾਂ ਅਸੀਂ ਜਿਹੜਾ ਉਹਨੂੰ ਜਿਹੜੇ ਭਰਮ ਭੁਲੇਖੇ ਉਹ ਜੇ ਦਸਤਾਰਬੰਦੀ ਦਾ ਉਹ ਵੀ ਆਪਾਂ ਸਹੀ ਕੀਤਾ ਤੇ ਸਾਰਾ ਕੁਝ ਉਹਦਾ ਆਪਣਾ ਹਨਾ, ਆਪਾਂ ਚੰਗਾ ਹੀ ਯੋਗਦਾਨ ਪਾਈਦਾ ਹਮੇਸ਼ਾ, ਤੇ ਅੱਗੇ ਵੀ ਗੁਰੂ ਸਾਹਿਬ ਕਿਰਪਾ ਕਰਨ।
ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ। ਤੁਸੀਂ ਉਹ ਕਰਵਾਇਆ ਵੀ। ਹੂੰ ਹਾਂਜੀ ਹਾਂਜੀ। ਹੂੰ। ਬਾਦਲ ਪਰਿਵਾਰ ਨੂੰ ਸਮਝਾਉਂਗੇ ਕੁਛ?
ਇਹ ਬਾਦਲ ਪਰਿਵਾਰ ਵੀ ਉਹ ਹੁਣ ਸਿਆਸੀ ਆਪਣੇ ਉਹਨਾਂ ਦੀ ਗੱਲਬਾਤ ਹੈ, ਇਧਰੋਂ ਇਹਨਾਂ ਦੀ ਵੀ ਸਿਆਸੀ ਹੈ। ਉਹ ਅਸੀਂ ਨਿਰੋਲ ਧਾਰਮਿਕ ਹਾਂ, ਆਪਾਂ ਉਹਨਾਂ ਦੇ ਕੰਮ 'ਚ ਕੋਈ ਦਖਲਅੰਦਾਜ਼ੀ ਨਹੀਂ ਕਰਦੇ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ।
ਜਿੱਥੇ ਕੋਈ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਜੇ ਕੋਈ ਕਦੇ ਸਲਾਹ ਧਾਰਮਿਕ ਲੈਣਗੇ ਤੇ ਉਹ ਆਪਾਂ ਜ਼ਰੂਰ ਦੱਸਾਂਗੇ।
ਹੂੰ ਹੂੰ ਜੀ ਬਿਲਕੁਲ ਬਿਲਕੁਲ। ਸੋ ਸ਼ੁਕਰੀਆ ਬਾਬਾ ਜੀ।
ਤੇ ਵੱਡੇ ਬਾਦਲ ਸਾਹਿਬ ਜਦੋਂ ਵੀ ਕੋਈ ਗੱਲ ਹੁੰਦੀ ਸੀ, ਉਹ ਹਮੇਸ਼ਾ ਸਲਾਹ ਜ਼ਰੂਰ ਲੈਂਦੇ ਸੀ।
ਹੂੰ ਜੀ
ਤੇ ਹੁਣ ਇਹ ਵੀ ਜੇ ਕੋਈ ਸਹੀ ਕੋਈ ਸਲਾਹ ਲੈਣਗੇ, ਗੁਰਮਤਾ ਕਰਨਗੇ, ਤੇ ਆਪਾਂ ਹਮੇਸ਼ਾ ਆਪਣੇ ਇਹ ਇਕੱਲੇ ਇਹਨਾਂ ਵਾਸਤੇ ਨਹੀਂ, ਸਾਰਿਆਂ ਵਾਸਤੇ ਹੀ ਹਾਜ਼ਰ।
ਜੀ ਜੀ। ਮਿਹਰਬਾਨੀ ਬਾਬਾ ਜੀ, ਬਹੁਤ ਬਹੁਤ ਤੁਹਾਡੀ। ਸੋ ਇਹ ਸਨ ਸਾਡੇ ਨਾਲ baba Balbir Singh ਜੀ, ਜਿਨ੍ਹਾਂ ਨੇ ਇਸ ਸਮਾਗਮ ਦੇ ਜ਼ਰੀਏ ਸਾਰਿਆਂ ਨੂੰ ਇੱਕ ਹੋਣ ਦਾ ਸੰਦੇਸ਼ ਦਿੱਤਾ ਹੈ। ਅਕਾਲੀ ਦਲ ਨਵਾਂ ਬਣਾਉਣ ਦੀ ਗੱਲ ਆਖੀ ਗਈ ਕਿ ਤੁਸੀਂ ਚੁੱਲ੍ਹੇ ਸਾਰੇ ਇੱਕ ਕਰ ਲਓ, ਫਿਰ ਇਹ ਵੱਖਰੇ ਵੱਖਰੇ ਹੋ ਗਏ ਨੇ, ਕੀ ਸੰਦੇਸ਼
ਇਹ ਤੇ ਇਹਨਾਂ ਦਾ ਸਿਆਸੀ ਆਪਣੇ ਗੱਲਬਾਤ ਆ। ਅਸੀਂ ਤਾਂ ਬਹੁਤ ਕੋਸ਼ਿਸ਼ ਕਰੀਦੀ ਹੈ ਹਮੇਸ਼ਾ। ਇਹ ਬਾਦਲ ਪਰਿਵਾਰ ਵੀ ਉਹ ਹੁਣ ਸਿਆਸੀ ਆਪਣੇ ਉਹਨਾਂ ਦੀ ਗੱਲਬਾਤ ਹੈ, ਇਧਰੋਂ ਇਹਨਾਂ ਦੀ ਵੀ ਸਿਆਸੀ ਹੈ।
ਸਮਝਾਉਂਗੇ ਕੁਛ?
ਉਹ ਆਪੋਂ ਵੀ ਕੋਈ ਗੱਲ ਹੁੰਦੀ ਸੀ, ਉਹ ਹਮੇਸ਼ਾ ਸਲਾਹ ਜ਼ਰੂਰ ਲੈਂਦੇ ਸੀ। ਤੇ ਹੁਣ ਇਹ ਵੀ ਜੇ ਕੋਈ ਸਹੀ ਕੋਈ ਸਲਾਹ ਲੈਣਗੇ, ਗੁਰਮਤਾ ਕਰਨਗੇ, ਤੇ ਆਪਾਂ ਹਮੇਸ਼ਾ ਆਪਣੇ
ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੋ ਪੰਜਾਬ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਭਾਈਚਾਰੇ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼
ਗੁਰੂ ਸਾਹਿਬ ਨੇ ਦੇਖੋ ਆਪਣੇ ਜਿਹੜੀ ਸ਼ਹੀਦੀ ਹੈ ਹਿੰਦੂ ਧਰਮ ਦੀ ਰੱਖਿਆ ਵਾਸਤੇ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਗੁਰੂ ਸਾਹਿਬ ਨੇ ਸਾਂਝੀਵਾਲਤਾ ਦਾ ਜਿਹੜਾ ਉਪਦੇਸ਼ ਦਿੱਤਾ ਤੇ ਆਪਾਂ ਵੀ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣਾ ਚਾਹੀਦਾ। ਸਾਰਿਆਂ ਨੂੰ ਆਪਾਂ ਨੂੰ ਇੱਕ ਦੂਜੇ ਨਾਲ ਭਾਈਚਾਰਾ ਕਾਇਮ ਰੱਖਣਾ ਚਾਹੀਦਾ ਤੇ ਕੋਈ ਵੀ ਗਲਤਫਹਿਮੀ 'ਚ ਕਿਸੇ ਨੂੰ ਵੀ ਨਹੀਂ ਆਉਣਾ ਚਾਹੀਦਾ। ਹਮੇਸ਼ਾ ਆਪਾਂ ਇਕੱਤਰਤਾਈ ਦੇ ਨਾਲ ਹੀ ਸਾਰੇ ਕੰਮ ਚੰਗੇ ਲੱਗਦੇ ਨੇ।
ਬਾਬਾ ਜੀ, ਤੁਸੀਂ ਕਈ ਸਰਕਾਰਾਂ ਦੇ ਨਾਲ ਕੰਮ ਕੀਤਾ ਹੈ, ਮਤਲਬ ਤੁਹਾਡੇ ਕੋਲ ਆਪ ਆਉਂਦੇ ਨੇ ਕਿ ਆਸ਼ੀਰਵਾਦ ਦਿਓ ਸਾਡੀਆਂ ਸਰਕਾਰਾਂ ਨੂੰ, ਤੇ ਇੱਕ ਇੱਥੇ ਵਿੱਚ ਆਪਣੀ ਖੇਤਰੀ ਪਾਰਟੀ, ਉਹਨਾਂ ਦੇ ਵਿੱਚ ਵੀ ਪਾੜ ਪਿਆ ਹੋਇਆ। ਐਸਜੀਪੀਸੀ ਦੀ ਤੁਸੀਂ ਹੁਣ ਇਹ ਗੱਲ ਕੀਤੀ, ਉਹ ਵੱਖਰਾ ਸਮਾਗਮ ਮਨਾ ਰਹੇ ਨੇ, ਦੂਜੇ ਵੱਖਰਾ ਮਨਾ ਰਹੇ ਨੇ। ਕਿਵੇਂ ਵੇਖਦੇ ਹੋ ਕਿ ਪੰਜਾਬ ਦੇ ਲਈ ਇਹ ਸਹੀ ਹੈ ਕਿ ਨਹੀਂ?
ਨਹੀਂ, ਇਹ ਹਮੇਸ਼ਾ ਚੱਲਿਆ ਹੀ ਆਉਂਦਾ। ਸਰਕਾਰਾਂ ਆਪਣਾ ਕਰਦੀਆਂ ਨੇ, ਧਾਰਮਿਕ ਜਥੇਬੰਦੀਆਂ ਆਪਣਾ ਕਰਦੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਪਹਿਲਾਂ ਵੀ ਜਦੋਂ ਆਪਣੇ ਕੈਪਟਨ ਅਮਰਿੰਦਰ ਸਿੰਘ ਸੀ ਉਦੋਂ ਉਹਨਾਂ ਨੇ ਵੀ ਅਲੱਗ ਹੀ ਕੀਤਾ ਸੀ, ਤੇ ਜਦੋਂ ਅਕਾਲੀ ਦਲ ਸੀ, ਕਿਉਂਕਿ ਅਕਾਲੀ ਦਲ ਸ਼੍ਰੋਮਣੀ ਕਮੇਟੀ ਨੂੰ ਚਲਾਉਂਦਾ, ਉਦੋਂ ਉਹਨਾਂ ਨੇ ਇਕੱਠੇ ਸਾਰੇ ਪ੍ਰੋਗਰਾਮ ਕੀਤੇ। ਪਰ ਉਸ ਤੋਂ ਬਾਅਦ ਆਪਣੇ ਤੇ ਇਹਨਾਂ ਦੇ ਵਿੱਚ ਵੀ ਚਲੋ ਮਹਾਰਾਜ ਸਮੱਤ ਬਖਸ਼ਣ, ਸਾਰੇ ਇਕੱਤਰ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ ਜੀਓ।
ਵੀ ਪਾੜ ਪਈ
ਸਾਰੇ ਆਪਾਂ ਇੱਕ ਹੀ ਸਾਡਾ ਪਿਤਾ, ਇੱਕ ਹੀ ਗੁਰੂ ਹੈ। ਸਾਰਿਆਂ ਨੂੰ ਇਕੱਤਰਤਾਈ ਦੇ ਨਾਲ ਹੀ ਜਿਹੜੇ ਆ ਉਹ ਪ੍ਰੋਗਰਾਮ ਮਨਾਉਣੇ ਚਾਹੀਦੇ ਨੇ।
ਵੱਲੋਂ ਸੰਦੇਸ਼ ਹੋਇਆ ਉਹਦੇ 'ਚ ਵੀ ਆਨਾਕਾਨੀ ਕਰਦੇ, ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਕਿ ਕਿਵੇਂ ਇਕੱਠੇ ਹੋਵੋ ਤੁਸੀਂ ਸਾਰੇ ਜਾਣੇ?
ਕਿਹਨਾਂ ਨੇ ਕੀ ਸੰਦੇਸ਼?
ਜਦੋਂ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਨਵਾਂ ਬਣਾਉਣ ਦੀ ਗੱਲ ਆਖੀ ਗਈ ਕਿ ਤੁਸੀਂ ਚੁੱਲ੍ਹੇ ਸਾਰੇ ਇੱਕ ਕਰ ਲਓ, ਫਿਰ ਇਹ ਵੱਖਰੇ ਵੱਖਰੇ ਹੋ ਗਏ ਨੇ, ਕੀ ਸੰਦੇਸ਼?
ਇਹ ਤੇ ਇਹਨਾਂ ਦਾ ਸਿਆਸੀ ਆਪਣੇ ਗੱਲਬਾਤ ਆ। ਅਸੀਂ ਤਾਂ ਬਹੁਤ ਕੋਸ਼ਿਸ਼ ਕਰੀਦੀ ਹੈ ਹਮੇਸ਼ਾ, ਜਿੱਥੇ ਅਕਾਲ ਤਖਤ ਸਾਹਿਬ ਨੂੰ ਆਪਣੇ ਸਮਰਪਿਤ ਭਾਵਨਾ ਦੇ ਨਾਲ ਹੀ ਆਪਾਂ ਇਸੇ ਕਰਕੇ ਸ਼ਤਾਬਦੀ ਇਕੱਠੇ ਹੋ ਕੇ ਮਨਾਈਏ। ਤੇ ਪਹਿਲਾਂ ਅਸੀਂ ਜਿਹੜਾ ਉਹਨੂੰ ਜਿਹੜੇ ਭਰਮ ਭੁਲੇਖੇ ਉਹ ਜੇ ਦਸਤਾਰਬੰਦੀ ਦਾ ਉਹ ਵੀ ਆਪਾਂ ਸਹੀ ਕੀਤਾ ਤੇ ਸਾਰਾ ਕੁਝ ਉਹਦਾ ਆਪਣਾ ਹਨਾ, ਆਪਾਂ ਚੰਗਾ ਹੀ ਯੋਗਦਾਨ ਪਾਈਦਾ ਹਮੇਸ਼ਾ, ਤੇ ਅੱਗੇ ਵੀ ਗੁਰੂ ਸਾਹਿਬ ਕਿਰਪਾ ਕਰਨ।
ਬਾਦਲ ਪਰਿਵਾਰ ਨੂੰ ਸਮਝਾਉਂਗੇ ਕੁਛ?
ਬਾਦਲ ਪਰਿਵਾਰ ਵੀ ਉਹ ਹੁਣ ਸਿਆਸੀ ਆਪਣੇ ਉਹਨਾਂ ਦੀ ਗੱਲਬਾਤ ਹੈ, ਇਧਰੋਂ ਇਹਨਾਂ ਦੀ ਵੀ ਸਿਆਸੀ ਹੈ। ਉਹ ਅਸੀਂ ਨਿਰੋਲ ਧਾਰਮਿਕ ਹਾਂ।
ਬਿਲਕੁਲ ਜੀ, ਬਿਲਕੁਲ।
ਆਪਾਂ ਉਹਨਾਂ ਦੇ ਕੰਮ 'ਚ ਕੋਈ ਦਖਲਅੰਦਾਜ਼ੀ ਨਹੀਂ ਕਰਦੇ। ਜਿੱਥੇ ਕੋਈ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ, ਜੇ ਕੋਈ ਕਦੇ ਸਲਾਹ ਧਾਰਮਿਕ ਲੈਣਗੇ ਤੇ ਉਹ ਆਪਾਂ ਜ਼ਰੂਰ ਦੱਸਾਂਗੇ।
ਬਿਲਕੁਲ, ਸੋ ਸ਼ੁਕਰੀਆ
ਤੇ ਵੱਡੇ ਬਾਦਲ ਸਾਹਿਬ ਜਦੋਂ ਵੀ ਕੋਈ ਗੱਲ ਹੁੰਦੀ ਸੀ, ਉਹ ਹਮੇਸ਼ਾ ਸਲਾਹ ਜ਼ਰੂਰ ਲੈਂਦੇ ਸੀ। ਤੇ ਹੁਣ ਇਹ ਵੀ ਜੇ ਕੋਈ ਸਹੀ ਕੋਈ ਸਲਾਹ ਲੈਣਗੇ, ਗੁਰਮਤਾ ਕਰਨਗੇ, ਤੇ ਆਪਾਂ ਹਮੇਸ਼ਾ ਆਪਣੇ ਇਹ ਇਕੱਲੇ ਇਹਨਾਂ ਵਾਸਤੇ ਨਹੀਂ, ਸਾਰਿਆਂ ਵਾਸਤੇ ਹੀ ਹਾਜ਼ਰ ਹਾਂ।
ਮਿਹਰਬਾਨੀ ਬਾਬਾ ਜੀ, ਬਹੁਤ ਬਹੁਤ ਤੁਹਾਡੀ। ਸੋ ਇਹ ਸਨ ਸਾਡੇ ਨਾਲ baba Balbir Singh ਜੀ, ਜਿਨ੍ਹਾਂ ਨੇ ਇਸ ਸਮਾਗਮ ਦੇ ਜ਼ਰੀਏ ਸਾਰਿਆਂ ਨੂੰ ਇੱਕ ਹੋਣ ਦਾ ਸੰਦੇਸ਼ ਦਿੱਤਾ ਹੈ।